तुम्हें दिल लगी भूल जानी पड़ेगी।
ਕੌਣ ਕਹਿੰਦਾ ਹੈ ਕਿ ਕਲਾ ਦਾ ਮੁੱਲ ਨਹੀਂ ਪੈਂਦਾ? ਕਲਾ ਦਾ ਮੁੱਲ ਉਦੋਂ ਪੈਂਦਾ ਹੈ ਜਦੋਂ ਮਿਹਨਤ ਕਰਨ ਵਾਲੇ ਇਹ ਸਮਝ ਲੈਣ ਕਿ ਹਾਰਾਂ ਤੋਂ ਜਿੱਤ ਵੀ ਮਿਲ ਸਕਦੀ ਹੈ। ਇਸੇ ਤਰ੍ਹਾਂ ਇਸ ਨੌਜਵਾਨ ਲੱਕੀ ਨੇ ਮਿਹਨਤ ਲਗਾਤਾਰ ਜਾਰੀ ਰੱਖੀ ਹੋਈ ਆ। 10 ਸਾਲ ਪਹਿਲਾਂ ਕਰੰਟ ਲੱਗਣ ਦੇ ਨਾਲ ਪੂਰਾ ਸਰੀਰ ਝੁਲਸ ਗਿਆ ਸੀ ਤੇ ਮਾਤਾ ਪਿਤਾ ਦੇ ਦੁੱਖ ਦੂਰ ਕਰਨ ਦੇ ਲਈ ਇਹ ਨੌਜਵਾਨ ਲਗਾਤਾਰ ਮਿਹਨਤ ਕਰ ਰਿਹਾ ਤੇ ਮਾਪਿਓ ਮਿਹਨਤ ਮਜ਼ਦੂਰੀ ਕਰਕੇ ਇਸ ਦੇ ਸੁਪਨੇ ਪੂਰੇ ਕੀਤੇ ਤੇ ਅੱਜ ਇਹ ਆਪਣੀ ਆਵਾਜ਼ ਤੇ ਕਲਾ ਦੇ ਜ਼ਰੀਏ ਆਪਣੇ ਪਰਿਵਾਰ ਦੇ ਸੁਪਨੇ ਪੂਰੇ ਕਰਨੇ ਚਾਹੁੰਦਾ ਹੈ।
तुम्हें दिल लगी भूल जानी पड़ेगी, तुम्हें दिल लगी भूल जानी पड़ेगी, मोहब्बत की राहों में आकर तो देखो, तड़पने पे मेरे ना फिर तुम हंसोगे, ज़रा दिल किसी से लगा कर तो देखो, तुम्हें दिल लगी भूल जानी पड़ेगी, मोहब्बत की राहों में आकर तो देखो। ਸੋਨੇ ਦੀ ਕਮਾਇਆ ਹੈ, ਰੱਬ ਤੈਨੂੰ ਕਲਮ ਦਿੱਤੀ, ਐਨੇ ਜ਼ੁਲਮ ਨਾ ਲਿਖ ਮਾਹੀਆ। ਤੈਨੂੰ ਖਬਰ ਨਾ ਕੋਈ ਜਿਹੜੀ ਸਾਡੇ ਨਾਲ ਹੋਈ, ਜਿਵੇਂ ਉਜੜਿਆ ਅਸੀਂ ਓਵੇਂ ਉਜੜੇ ਨਾ ਕੋਈ। ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਕਿੱਦਾਂ ਕਰੀਦਾ ਗੁਜ਼ਾਰਾ, ਸਾਡਾ ਰੱਬ ਜਾਣਦਾ।
ਸਾਨੂੰ ਕਿੰਨਾ ਤੂੰ ਪਿਆਰਾ। ਜ਼ਿੰਦਗੀ 'ਚ ਤਾਂ ਵੀਰੇ ਮਤਲਬ ਬਹੁਤ ਕੁਛ ਹੋਇਆ ਅਤੇ ਇੱਦਾਂ ਲਾ ਲਓ ਤੁਸੀਂ ਸੰਘਰਸ਼ ਮੇਰਾ ਬਚਪਨ ਦੇ ਵਿੱਚ ਹੀ ਚੱਲ ਰਿਹਾ ਅਤੇ ਬਹੁਤ ਕੁਛ ਦੇਖਿਆ ਜ਼ਿੰਦਗੀ ਦੇ ਵਿੱਚ। ਮੈਂ ਮੰਨ ਕੇ ਚੱਲੋ ਵੀ ਹਾਰਾਂ ਦੇਖੀਆਂ ਨੇ, ਜਿੱਦਾਂ ਕਹਿ ਦਿੰਦੇ ਹੁੰਦੇ ਆਪਾਂ ਹਾਰ, ਅਤੇ ਮੈਂ ਹਾਰਾਂ ਤੋਂ ਹੀ ਸਿੱਖਦਾ ਆ ਰਿਹਾ ਅਤੇ ਮੈਨੂੰ ਇੱਦਾਂ ਲੱਗ ਰਿਹਾ ਮੈਂ ਜਿੰਨੀਆਂ ਕੁ ਮੇਰੀਆਂ ਹਾਰਾਂ ਹੋਈਆਂ ਨੇ ਅਤੇ ਮੇਰੀ ਜਿੱਤ ਇੰਨੀ ਕੁ ਸ਼ਾਨਦਾਰ ਹੋਣੀ ਹੈ, ਸ਼ਾਇਦ ਕਿਸੇ ਨੇ ਇੱਦੀ ਜਿੱਤ ਜਿੱਤੀ ਨਹੀਂ ਹੋਣੀ। ਅਤੇ ਇਹੀ ਮੇਰੀ ਸੋਚ ਆ ਅਤੇ ਹੈ ਨਾ, ਅਤੇ ਬਾਕੀ ਮੈਂ ਆਪਣੀ ਸੋਚ ਨੂੰ ਅੱਗੇ ਲੈ ਕੇ ਚੱਲਦਾ ਅਤੇ ਆਪਣੇ ਸੁਪਨਿਆਂ ਨੂੰ ਅੱਗੇ ਲੈ ਕੇ ਚੱਲਦਾ ਹੈ ਨਾ, ਆਪਣੇ ਮਾਤਾ ਪਿਤਾ ਨੂੰ ਅੱਗੇ ਲੈ ਕੇ ਚੱਲਦਾ ਵੀ ਉਹਨਾਂ ਨੂੰ ਖੁਸ਼ ਰੱਖਾਂ ਅਤੇ ਹਮੇਸ਼ਾ ਤੋਂ ਮੇਰੀ ਸੋਚ ਇਹੀ ਹੈ ਅਤੇ ਅੱਗੇ ਵੀ ਇਹੀ ਰਹੂਗੀ ਅਤੇ ਸਟਰਗਲ ਚੱਲ ਰਿਹਾ, ਚੱਲੀ ਜਾਂਦਾ ਅਤੇ ਅੱਗੇ ਵੀ ਚੱਲਦਾ ਰਹੂਗਾ।
ਪਰਿਵਾਰ 'ਚ ਕੌਣ ਕੌਣ ਹੈ ਤੇ ਕੀ ਹਾਲਾਤ ਨੇ ਘਰ ਦੇ?
ਪਰਿਵਾਰ 'ਚ ਜੀ ਮੰਮੀ ਨੇ ਅਤੇ ਡੈਡੀ ਨੇ ਅਤੇ ਮੈਂ ਹਾਂ ਅਤੇ ਇੱਕ ਸਿਸਟਰ ਸੀਗੇ ਮੇਰੇ ਅਤੇ ਉਹਨਾਂ ਦੀ ਮੈਰਿਜ ਹੋ ਗਈ।
ਕੀ ਹਾਲਾਤ ਨੇ ਘਰ ਦੇ ਤੇ ਕੀ ਕੀ ਮਜਬੂਰੀਆਂ ਹੁਣ ਤੱਕ ਦੇਖੀਆਂ, ਹਾਲਾਤ ਕੀ ਦੇਖੇ ਘਰ ਦੇ?
ਮਜਬੂਰੀਆਂ ਤਾਂ ਵੀਰੇ ਮੈਂ ਗਿਣਾ ਨਹੀਂ ਸਕਦਾ ਤੁਹਾਨੂੰ ਵੀ ਕੀ ਕੀ ਦੇਖੀਆਂ ਨੇ ਮੈਂ, ਅਤੇ ਪਰ ਮੈਂ ਕਦੇ ਉਹਨਾਂ ਨੂੰ ਮੂਹਰੇ ਲੈ ਕੇ ਨਹੀਂ ਚੱਲਿਆ, ਮੈਂ ਆਪਣੀ ਮਿਹਨਤ ਨੂੰ ਅੱਗੇ ਲੈ ਕੇ ਚੱਲਿਆ ਅਤੇ ਹੁਣ ਬਸ ਮਿਹਨਤ ਕਰ ਰਹੇ ਹੈਗੇ ਅਤੇ ਹਮੇਸ਼ਾ ਮਿਹਨਤ ਕਰਦੇ ਰਹਾਂਗੇ ਜਿੰਨਾ ਚਿਰ ਸਾਹ ਚੱਲਦੇ ਨੇ ਹੈ ਨਾ। ਅਤੇ ਮੈਂ ਆਪਣੇ ਜਦੋਂ ਮੈਂ ਗਿਆ ਸੀਗਾ ਵੋਇਸ ਆਫ ਪੰਜਾਬ 'ਚ ਗਿਆ ਸੀਗਾ, ਉੱਥੇ ਵੀ ਮੈਂ ਜੱਜ ਨੂੰ ਇਹ ਚੀਜ਼ ਕਹੀ ਸੀਗੀ ਵੀ ਮੇਰੇ ਲਈ ਹਾਰ ਨਹੀਂ ਮਾਇਨੇ ਰੱਖਦੀ, ਮੈਂ ਮਿਹਨਤ ਕਰ ਰਿਹਾ ਅਤੇ ਹਮੇਸ਼ਾ ਮਿਹਨਤ ਕਰਦਾ ਰਹੂੰਗਾ। ਅਤੇ ਬਸ ਇੱਦਾਂ ਦੀਆਂ ਬਈ ਮੇਰੀ ਜ਼ਿੰਦਗੀ 'ਚ ਲਾਈਫ ਦੇ ਵਿੱਚ ਬਹੁਤ ਕੁਛ ਹੋਇਆ ਅਤੇ ਹੁਣ ਬਸ ਮਿਹਨਤ ਕਰ ਰਹੇ ਹਾਂ, ਆਪਣੇ ਮੁਕਾਮ 'ਤੇ ਜਾਵਾਂਗੇ ਇੱਕ ਦਿਨ ਜ਼ਰੂਰ। ਅਤੇ
ਅੱਛਾ, ਕਨਵਰ ਗਰੇਵਾਲ ਨਾਲ ਕੀ ਮੁਲਾਕਾਤ ਹੋਈ ਸੀ ਤੇ ਕਿਵੇਂ ਸਬੱਬ ਬਣਿਆ ਸੀ?
ਕਨਵਰ ਭਾਜੀ ਨਾਲ ਆਪਣੇ ਨਹਿਰੂ ਕਾਲਜ ਦੇ ਵਿੱਚ ਪ੍ਰੋਗਰਾਮ ਸੀਗਾ, ਉਹਨਾਂ ਦਾ ਸ਼ੋਅ ਸੀਗਾ ਅਤੇ ਉੱਥੇ ਅਸੀਂ ਸਾਡਾ ਵੈਸੇ ਸਬੱਬ ਬਣ ਗਿਆ ਸੀ, ਉੱਥੇ ਚਲੇ ਗਏ ਭਾਜੀ ਨੂੰ ਦੇਖਣ ਅਤੇ ਜਮਾਂ ਪਿੱਛੇ ਜਾ ਕੇ ਖੜ੍ਹ ਗਏ ਜੀ ਅਸੀਂ, ਜਮਾਂ ਕੁਰਸੀਆਂ 'ਤੇ ਜਿੱਦਾਂ ਭੀੜ ਇਕੱਠੀ ਹੁੰਦੀ ਅਸੀਂ ਸਾਰਿਆਂ ਤੋਂ ਪਿੱਛੇ ਖੜ੍ਹੇ ਸੀਗੇ। ਮੈਂ ਬਾਬਾ ਮੈਂ ਇੱਥੇ ਖੜ੍ਹਾ, ਇਸ ਆਵਾਜ਼ ਆਣੀ ਆਉਂਦਾ, ਮੈਂ ਆਪਾਂ ਚੱਲਦੇ ਆਂਗੇ ਬਾਬਾ ਜੀ ਕੋਲੇ ਚੱਲਦੇ ਹਾਂ। ਅਤੇ ਇਸ ਤੋਂ ਬਾਅਦ ਜਦੋਂ ਅਸੀਂ ਗਏ, ਮੈਂ ਬਾਬਾ ਜੀ ਨੂੰ ਕਿਹਾ, ਮੈਂ ਬਾਬਾ ਜੀ ਅਸੀਂ ਗਾਉਣਾ। ਵੈਸੇ ਹੀ ਸਬੱਬ ਬਣ ਗਿਆ ਸਾਡਾ, ਕੋਈ ਇੱਦਾਂ ਹੈ ਨਹੀਂ ਸੀਗਾ ਵੀ ਅਸੀਂ ਜਾਣਾ ਗਾ, ਸਾਨੂੰ ਪਤਾ ਨਹੀਂ ਸੀ ਵੀ ਕਨਵਰ ਭਾਜੀ ਨੇ ਆਉਣਾ ਉੱਥੇ। ਅਤੇ ਜਦੋਂ ਅਸੀਂ ਗਏ ਬਸ ਉਦੋਂ ਕੁਦਰਤੀ ਜਿਹੜੀ ਚੀਜ਼ ਹੋਣੀ ਹੁੰਦੀ ਆ, ਅਤੇ ਮੈਂ ਕਿਹਾ ਬਾਬਾ ਜੀ ਮੈਂ ਗਾਉਣਾ, ਕਹਿੰਦੇ ਕਾਕਾ 2 ਮਿੰਟ ਖੜ੍ਹ ਜਾ। ਇਸ ਤੋਂ ਬਾਅਦ ਉਹਨਾਂ ਨਾਲ ਗਾਉਣ ਦਾ ਸਬੱਬ ਤਾਂ ਸਟੇਜ 'ਤੇ ਨਹੀਂ ਮਿਲਿਆ। ਅਤੇ ਜਦੋਂ ਅਸੀਂ ਜਾ ਰਹੇ ਸੀਗੇ ਘਰ ਨੂੰ ਵਾਪਸ ਆ ਰਹੇ ਸੀਗੇ, ਇਸ ਤੋਂ ਬਾਅਦ ਉਹਨਾਂ ਦੀ ਗੱਡੀ ਖੜ੍ਹੀ ਸੀਗੀ ਮਾਨਸਾ ਅਤੇ ਪੈਲਸ ਕੋਲੇ। ਅਤੇ ਜਦੋਂ ਅਸੀਂ ਗਏ, ਮੇਰੇ ਨਾਲ ਦਾ ਮੇਰਾ ਯਾਰ ਕਹਿੰਦਾ ਭਾਈ ਦੀ ਗੱਡੀ ਖੜ੍ਹੀ ਹੈ, ਕਹਿੰਦਾ ਮੈਂ ਕਿਹਾ ਨਾ ਉਹਨਾਂ ਦੀ ਨਹੀਂ ਹੈਗੀ, ਇਹ ਤਾਂ ਕਿਸੇ ਹੋਰ ਦੀ ਲੱਗਦੀ ਆ। ਕਹਿੰਦੇ ਨਹੀਂ ਉਹਨਾਂ ਦੀ ਆ। ਕਹਿੰਦਾ ਚੱਲ ਆਪਾਂ ਪੁੱਛ ਕੇ ਆਉਣਾ ਵੀ ਤੈਨੂੰ ਗਵਾਇਆ ਕਾਹਤੋਂ ਨਹੀਂ। ਜਦੋਂ ਅਸੀਂ ਗਏ ਉੱਥੇ, ਮੈਂ ਭਾਈ ਨੂੰ ਬੇਨਤੀ ਕੀਤੀ, ਬਾਬਾ ਜੀ ਪੈਰੀਂ ਪੈਂਦਾ, ਮੈਂ ਕਿਹਾ ਅਤੇ ਵੀ ਤੁਹਾਨੂੰ ਛੋਟੀ ਜਿਹੀ ਬੇਨਤੀ ਕੀਤੀ ਸੀ ਬਾਬਾ ਜੀ ਮੈਂ ਗਾਉਣਾ, ਵੀ ਤੁਸੀਂ ਕੀ ਚੱਕਰ ਪੈ ਗਿਆ ਜੀ। ਕਹਿੰਦੇ ਸੌਰੀ ਬੇਟਾ, ਕਹਿੰਦੇ ਵੀ ਸਾਡੀ ਮਜਬੂਰੀ ਸੀ, ਕਹਿੰਦੇ ਅਤੇ ਇੱਥੇ ਸਰਕਾਰੀ ਪ੍ਰੋਗਰਾਮ ਸੀ, ਕਹਿੰਦੇ ਵੀ ਕੋਈ ਇਸ਼ੂ ਬਣ ਜਾਂਦਾ ਹੁੰਦਾ। ਕਹਿੰਦੇ ਹੁਣ ਮੈਂ ਬੈਠਾਂਗਾ, ਹੁਣ ਕਹਿੰਦਾ ਚਾਹੇ ਜਾਨ ਮੰਗ ਲੈ ਬਾਬਾ ਕਹਿੰਦਾ। ਅਤੇ ਇਸ ਤੋਂ ਬਾਅਦ ਕਹਿੰਦੇ ਵੀ ਚਲੋ ਤੁਸੀਂ ਸੁਣਾਓ ਹੁਣ ਕੀ ਸੁਣਾਉਂਦੇ ਹੋ। ਇਸ ਤੋਂ ਬਾਅਦ ਜਦੋਂ ਮੈਂ ਸੁਣਾਇਆ ਉਹਨਾਂ ਨੂੰ ਵਧੀਆ ਲੱਗਿਆ ਜੀ ਅਤੇ ਬਹੁਤ ਵਧੀਆ ਮੇਰੇ ਨਾਲ ਗੱਲਾਂ ਕੀਤੀਆਂ ਉਹਨਾਂ ਨੇ। ਅਤੇ ਇਸ ਤੋਂ ਬਾਅਦ ਉਹਨਾਂ ਨੇ ਮੈਨੂੰ ਆਪਣਾ ਨੰਬਰ ਵੀ ਦਿੱਤਾ ਅਤੇ ਕਹਿੰਦੇ ਵੀ ਆਪਾਂ ਫਰੀ ਟਾਈਮ ਗੱਲ ਕਰਾਂਗੇ, ਕਹਿੰਦੇ ਹੁਣ ਤਾਂ ਇੱਥੇ ਬਹੁਤ ਜਾਣੇ ਖੜ੍ਹੇ ਨੇਗੇ, ਅਤੇ ਕਹਿੰਦਾ ਫਰੀ ਟਾਈਮ ਆਪਾਂ ਗੱਲ ਕਰਾਂਗੇ। ਅਤੇ ਇਸ ਤੋਂ ਬਾਅਦ ਅਗਲੇ ਦਿਨ ਮੈਂ ਉਹਨਾਂ ਨੂੰ ਫੋਨ ਲਾਇਆ, ਜਦੋਂ ਮੈਂ ਫੋਨ ਲਾਇਆ ਤੇ ਇਸ ਤੋਂ ਬਾਅਦ ਉਹਨਾਂ ਨੇ ਵਧੀਆ ਗੱਲ ਕੀਤੀ, ਮੰਮੀ ਨਾਲ ਵੀ ਵਧੀਆ ਗੱਲ ਕੀਤੀ, ਮੇਰੇ ਨਾਲ ਵੀ ਵਧੀਆ ਗੱਲ ਕੀਤੀ। ਫੋਨ 'ਤੇ ਜੋ ਗੱਲ ਸਾਡੀ ਗੱਲ ਹੋਈ ਸੀ ਤਾਂ ਭਾਜੀ ਕਹਿੰਦੇ ਵੀ ਗਾਣਾ ਕਰਨਾ ਤੇਰਾ ਸੋਹਣਾ ਹੈ, ਕਹਿੰਦੇ ਵੀ ਚੰਡੀਗੜ੍ਹ ਆ ਜੀ। ਅਤੇ ਫਿਰ ਹੁਣ ਬਾਕੀ ਹੁਣ ਚੰਡੀਗੜ੍ਹ ਜਾ ਕੇ ਆਉਣਾ ਭਾਜੀ ਕੋਲ, ਫਿਰ ਦੇਖਦੇ ਹਾਂ ਕੀ ਬਣਦਾ ਅੱਗੇ।
ਕੀ ਸੁਪਨੇ ਨੇ?
ਸੁਪਨੇ ਤਾਂ ਜੀ ਬਸ ਮਾਤਾ ਪਿਤਾ ਦੀ ਨੇ ਮੇਰੇ, ਅਤੇ ਜਿਹੜੇ ਮਤਲਬ ਉਹਨਾਂ ਨੂੰ ਇੱਦਾਂ ਹੁੰਦਾ ਵੀ ਹੈ ਨਾ ਸ਼ੁਰੂ ਤੋਂ ਜਿੱਦਾਂ ਪਹਿਲਾਂ ਮੇਰੀ ਬੇਬੇ ਸੀ, ਮੈਨੂੰ ਬੇਬੇ ਬਹੁਤ ਉਹ ਕਰਦੀ ਸੀ ਵੀ ਮੇਰਾ ਪੁੱਤ ਵੱਡਾ ਬਣ ਜੇ ਹੈ ਨਾ। ਬੇਬੇ ਨੂੰ ਚਲੋ ਇੱਦਾਂ ਦਾ ਪਤਾ ਨਹੀਂ ਸੀ, ਮੇਰਾ ਬੇਬੇ ਕਹਿੰਦੀ ਨੇ ਮੇਰਾ ਪੁੱਤ ਵੱਡਾ ਅਫਸਰ ਬਣ ਜੇ। ਅਤੇ ਜਿੱਦਾਂ ਉਹਨੂੰ ਪਤਾ ਜਦੋਂ ਕੋਈ ਇੰਟਰਵਿਊ ਲੈਣ ਆਉਂਦਾ ਹੁੰਦਾ ਸੀ ਅਤੇ ਇੰਟਰਵਿਊ ਤਾਂ ਜਿੱਦਾਂ ਹੁੰਦੀ ਹੈ ਨਾ ਵੀ ਜਿੱਦਾਂ ਪੱਤਰਕਾਰੀ ਲੈਂਦੇ ਹੁੰਦੇ ਨੇ, ਬੇਬੇ ਮੈਨੂੰ ਹੀ ਪੱਤਰਕਾਰ ਕਹਿਣ ਲੱਗ ਗਈ ਸੀ। ਹਾਂਜੀ, ਇੰਨਾ ਕੁ ਮਤਲਬ ਵੀ ਬੇਬੇ ਦਾ ਪਿਆਰ ਸੀ ਮੇਰੇ ਨਾਲ। ਅਤੇ ਹੁਣ ਬਾਕੀ ਮੰਮੀ ਡੈਡੀ ਦੇ ਸੁਪਨੇ ਨੇ, ਉਹ ਪੂਰੇ ਕਰਨੇ ਆ, ਅਤੇ ਬਹੁਤ ਮੈਨੂੰ ਉਮੀਦ ਆ ਜਲਦੀ ਮੈਂ ਪੂਰੇ ਕਰ ਲੂੰਗਾ ਜੀ।